ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦੇ ਅੰਦਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇੱਕ ਬੜੀ ਹੀ ਪਿਆਰੀ ਖੇਡ, ਇੱਕ ਬੜੀ ਹੀ ਪਿਆਰੀ ਜੁਗਤ ਸਮਝਾਈ ਹੈ। ਵੈਸੇ ਤੇ ਸਾਰੀ ਹੀ ਪਾਵਨ ਬਾਣੀ ਦੇ ਅੰਦਰ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਣ ਦੀ ਸਾਨੂੰ ਤਾਕੀਦ ਕੀਤੀ ਹੋਈ ਹੈ। ਉਸ ਮਾਲਕ ਪਰਮਾਤਮਾ ਦੀ ਬੰਦਗੀ ਕਰਨ ਦਾ ਉਪਦੇਸ਼, ਮਾਲਕ ਦੇ ਨਾਮ ਜਪਣ ਦਾ, ਉਸ ਪਰਮਾਤਮਾ ਦੇ ਸਿਮਰਨ ਕਰਨ ਦਾ ਉਪਦੇਸ਼ ਸਤਿਗੁਰ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਸਾਰੀ ਬਾਣੀ ਦੇ ਅੰਦਰ ਵਾਰ-ਵਾਰ ਇਹ ਉਪਦੇਸ਼ ਦ੍ਰਿੜ ਕਰਾਉਂਦੇ ਨੇ। ਪਰ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਇੱਕ ਬੜਾ ਹੀ ਪਿਆਰਾ ਬਚਨ ਸ਼ਲੋਕ ਰੂਪ ਦੇ ਅੰਦਰ, ਕਿਉਂਕਿ ਸਾਡੀ ਇੱਕ ਇਨਸਾਨਾਂ ਦੀ ਸਾਧ ਸੰਗਤ ਜੀ ਫਿਤਰਤ ਹੁੰਦੀ ਹੈ, ਜਿੰਨਾ ਚਿਰ ਸਾਨੂੰ ਕੋਈ ਕਿਸੇ ਦਾ ਅਹਿਸਾਨ ਨਾ ਚੇਤੇ ਕਰਾਇਆ ਜਾਵੇ। ਹੁਣ ਖਿਆਲ ਕਰੋ, ਸਮਾਜ ਦੇ ਅੰਦਰ ਰਹਿੰਦਿਆਂ ਹੋਇਆਂ ਕਈ ਵਾਰ, ਕਿਉਂਕਿ ਸਮਾਜਿਕ ਅਸੀਂ ਜੀਵ ਹਾਂ, ਇੱਕ ਦੂਜੇ ਦੇ ਨਾਲ ਸਾਡੀਆਂ ਗਰਜਾਂ ਹੁੰਦੀਆਂ ਨੇ, ਇੱਕ ਦੂਜੇ ਤੋਂ ਸਾਡੀਆਂ ਲੋੜਾਂ ਦੀ ਪੂਰਤੀ ਹੁੰਦੀ ਹੈ। ਕਿਸੇ ਨੇ ਕਿਸੇ ਦੇ ਕੋਲੋਂ ਕੁਝ ਮੰਗ ਲਿਆ, ਕੋਈ ਖੇਤੀਬਾੜੀ ਦਾ ਸੰਦ ਲੈ ਗਿਆ, ਲੋੜ ਦੇ ਸਮੇਂ ਪੈਸਾ ਧੇਲਾ ਵਰਤ ਲਿਆ, ਤੇ ਜਦੋਂ ਫਿਰ ਕਿਤੇ ਦੂਸਰੇ ਨੂੰ ਲੋੜ ਪੈਂਦੀ ਹੈ ਤੇ ਉਹਦੇ ਵੀ ਫਿਰ ਮਨ ਦੇ ਵਿੱਚ ਹੁੰਦਾ ਹੈ ਕਿ ਹਾਂ ਭਾਈ ਹੁਣ ਇਹ ਮੇਰੀ ਵੀ ਮਦਦ ਕਰੇਗਾ। ਤੇ ਜੇ ਉਹ ਨਾ ਕਰੇ ਤੇ ਅਸੀਂ ਕਹਿੰਦੇ ਵੀ ਇਹ ਬੜਾ ਅਹਿਸਾਨ ਫਰਾਮੋਸ਼ ਹੈ ਕਿ ਜਿਹਨੇ ਇਹਦੇ ਵਾਸਤੇ ਇੰਨਾ ਕੁਝ ਕੀਤਾ, ਇਹਨੇ ਉਹਦੇ ਅਹਿਸਾਨ ਨੂੰ ਜਾਣਿਆ ਹੀ ਨਹੀਂ। ਤੇ ਆਮ ਤੌਰ 'ਤੇ ਜੇ ਕਿਤੇ ਸਮਾਜ ਦੇ ਅੰਦਰ ਕਿਤੇ ਗੱਲ ਹੋਵੇਗੀ ਤੇ ਉਸ ਇਨਸਾਨ ਨੂੰ ਬੜਾ ਮਾੜਾ ਆਖਿਆ ਜਾਵੇਗਾ ਵੀ ਲੈ ਭਾਈ, ਦੂਸਰੇ ਨੇ ਤੇਰੇ ਵਾਸਤੇ ਇੰਨਾ ਕੁਝ ਕੀਤਾ, ਤੈਨੂੰ ਲੋੜ ਪੈਣ 'ਤੇ ਮਾਇਆ ਦਿੱਤੀ, ਲੋੜ ਪੈਣ 'ਤੇ ਤੇਰੀ ਮਦਦ ਕੀਤੀ, ਤੇਰੇ ਨਾਲ ਖੜ੍ਹਾ ਹੋਇਆ, ਤੇ ਅੱਜ ਤੂੰ ਉਸ ਨੂੰ ਭੁੱਲ ਗਿਆ, ਉਹਦੇ ਅਹਿਸਾਨਾਂ ਨੂੰ ਭੁੱਲ ਹੀ ਗਿਆ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਬੰਦਿਆ, ਦੁਨੀਆ ਦੇ ਅਹਿਸਾਨ ਤੈਨੂੰ ਚੇਤੇ ਰਹਿ ਜਾਂਦੇ ਨੇ, ਦੁਨੀਆ ਦੇ ਮਨੁੱਖਾਂ ਦੇ ਅਹਿਸਾਨ ਵੀ ਤੈਨੂੰ ਚੇਤੇ ਰਹਿ ਜਾਂਦੇ ਨੇ, ਪਰ ਜਿਹੜਾ ਤੈਨੂੰ ਇਸ ਸੰਸਾਰ 'ਤੇ ਭੇਜਣ ਵਾਲਾ, ਉਸ ਦੇ ਕੀਤੇ ਹੋਏ ਅਹਿਸਾਨਾਂ ਨੂੰ ਤੇ ਤੂੰ ਭੁੱਲ ਹੀ ਜਾਂਦਾ। ਬਚਨ ਬੜੇ ਪਿਆਰੇ ਸ਼ਲੋਕ ਰੂਪ ਦੇ ਅੰਦਰ ਆਪ ਸਾਰੀਆਂ ਸੰਗਤਾਂ ਨੇ ਹੁਣੇ ਗਾਇਨ ਕੀਤੇ ਨੇ। ਨਿਰਗੁਣਿਆਰ ਇਆਣਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭੀ ਨਾਲ। ਪਾਤਸ਼ਾਹ ਕਹਿੰਦੇ ਉਹ ਨਿਰਗੁਣਿਆਰ, ਨਿਰਗੁਣਿਆਰ ਦਾ ਭਾਵ ਜਿਹਦੇ 'ਚ ਕੋਈ ਗੁਣ ਨਹੀਂ।
ਔਗਣਾਂ ਦੇ ਨਾਲ ਭਰੇ ਹੋਏ ਇਨਸਾਨ, ਇਆਣਿਆਂ, ਇਆਣੇ ਦਾ ਭਾਵ ਹੈ ਨਿਆਣ, ਨਿਆਣੀ ਮੱਤ ਵਾਲਾ ਸਾਧ ਸੰਗਤ। ਇੱਥੇ ਨਿਆਣੀ ਮੱਤ ਦਾ ਭਾਵ ਅਯਾਨ ਮੱਤ, ਜਿਹਦੇ ਵਿੱਚ ਕੋਈ ਸਮਝ ਨਹੀਂ ਹੈ, ਬੇਸਮਝੀ ਦੇ ਵਿੱਚ ਤੁਰਿਆ ਫਿਰਦਾ ਹੋਇਆ ਇਨਸਾਨ। ਨਿਰਗੁਣਿਆਰ ਇਆਣਿਆ ਸੋ ਪ੍ਰਭ ਸਦਾ ਸਮਾਲ। ਉਸ ਮਾਲਕ ਨੂੰ ਹਮੇਸ਼ਾ ਚੇਤੇ ਵਿੱਚ ਰੱਖ, ਉਸ ਮਾਲਕ ਦਾ ਸਿਮਰਨ ਕਰ, ਉਸ ਮਾਲਕ ਦੀ ਬੰਦਗੀ ਕਰ, ਉਸ ਮਾਲਕ ਦੇ ਚਰਨਾਂ ਵਿੱਚ ਆਪਣੀ ਸੁਰਤ ਨੂੰ ਜੋੜ। ਕਿਹੜੇ ਪਰਮਾਤਮਾ ਦੇ ਚਰਨਾਂ ਵਿੱਚ? ਜਿਨ ਕੀਆ ਤਿਸ ਚੀਤ ਰੱਖ। ਜਿਸ ਨੇ ਤੈਨੂੰ ਕੀਤਾ, ਜਿਸ ਨੇ ਇੰਨਾ ਕੁਝ ਤੇਰੇ ਵਾਸਤੇ ਕੀਤਾ, ਤੈਨੂੰ ਇਹ ਸੋਹਣਾ ਜਿਹਾ ਸਰੀਰ ਦੇ ਕੇ, ਸੋਹਣੀ ਜਿਹੀ ਜ਼ਿੰਦਗੀ ਦੇ ਕੇ ਇਸ ਸੰਸਾਰ ਦੇ ਵਿੱਚ ਤੈਨੂੰ ਭੇਜਿਆ, ਤੇ ਉਹੀ ਤੇਰਾ ਸਦਾ ਦਾ ਸਾਥੀ ਹੈ। ਨਾਨਕ ਨਿਭੀ ਨਾਲ, ਨਾਲ ਵੀ ਉਹਨੇ ਹੀ ਨਿਭਣਾ। ਸੰਸਾਰ ਦੇ ਰੁਤਬੇ, ਸੰਸਾਰ ਦੀਆਂ ਸ਼ੋਹਰਤਾਂ, ਸੰਸਾਰ ਦੇ ਰਿਸ਼ਤੇ ਨਾਤੇ, ਸੰਸਾਰ ਦੇ ਧਨ ਪਦਾਰਥ, ਇਹ ਸਭ ਕੁਝ ਸਾਧ ਸੰਗਤ ਜੀ ਇੱਥੇ ਛੁੱਟ ਜਾਣ ਵਾਲਾ। ਜੇ ਨਾਲ ਨਿਭਦਾ ਹੈ ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ, ਜੇ ਨਾਲ ਨਿਭਦੇ ਹਨ ਤੇ ਕੇਵਲ ਤੇ ਕੇਵਲ ਚੰਗੇ ਕੀਤੇ ਹੋਏ ਕਰਮ। ਗੁਰੂ ਪਿਆਰੀ ਸਾਧ ਸੰਗਤ, ਸਤਿਗੁਰਾਂ ਨੇ ਅੱਗੇ ਬੜਾ ਹੀ ਪਿਆਰਾ ਸਮਝਾਇਆ। ਪਾਤਸ਼ਾਹ ਕਹਿੰਦੇ, ਹੁਣ ਵੇਖੋ ਕਈ ਵਾਰ ਨਾ ਆਪਾਂ ਕਹਿ ਦਿੰਦੇ ਹਾਂ ਜੀ ਰੱਬ ਨੇ ਸਾਨੂੰ ਕੀ ਦਿੱਤਾ ਆ, ਪਰਮਾਤਮਾ ਨੇ ਸਾਨੂੰ ਕੀ ਦਿੱਤਾ। ਦੂਸਰੇ ਦੇ ਕੋਲ ਆਹ ਕੁਝ ਹੈ, ਕਿਸੇ ਦੀ ਤਿੰਨ ਤਿੰਨ ਮੰਜ਼ਲਾਂ ਕੋਠੀ ਹੈ, ਮੈਨੂੰ ਰੱਬ ਨੇ ਕੀ ਦਿੱਤਾ। ਕਿਸੇ ਦੇ ਧੀਆਂ ਪੁੱਤ ਵਿਦੇਸ਼ਾਂ ਵਿੱਚ ਬੈਠੇ ਨੇ, ਮੈਨੂੰ ਰੱਬ ਨੇ ਕੀ ਦਿੱਤਾ। ਬੜੇ ਬੜੇ ਸਾਧ ਸੰਗਤ ਸਾਡੇ ਕੋਲ ਉਲਾਮੇ ਹੈਗੇ ਨੇ ਪਰਮਾਤਮਾ ਦੇ ਵਾਸਤੇ। ਪਰ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਕਹਿੰਦੇ ਆ ਮੈਂ ਤੈਨੂੰ ਦੱਸਦਾ ਤੈਨੂੰ ਰੱਬ ਨੇ ਕੀ ਦਿੱਤਾ। ਪਾਤਸ਼ਾਹ ਕਹਿੰਦੇ ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਕਹਿੰਦੇ ਉਸ ਰਮਈਆ ਦੇ ਗੁਣ ਚੇਤੇ ਕਰ, ਉਸ ਪਰਮਾਤਮਾ ਦੇ ਗੁਣ ਚੇਤੇ ਕਰ, ਉਸ ਮਾਲਕ ਦੀ ਸਿਫਤ ਕਰ, ਉਹਦੀ ਵਡਿਆਈ ਕਰ। ਰਮਈਆ ਕੇ ਗੁਣ ਚੇਤ ਪ੍ਰਾਨੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਕਹਿੰਦੇ ਤੂੰ ਕਹਿੰਦਾ ਰੱਬ ਨੇ ਦਿੱਤਾ ਕੀ ਹੈ? ਰੱਬ ਨੇ ਤੈਨੂੰ ਇੱਕ ਨਿੱਕੇ ਜਿਹੇ ਕਤਰੇ ਤੋਂ ਆ ਕਿੱਡਾ ਸੋਹਣਾ ਸਰੀਰ ਤੈਨੂੰ ਦਿੱਤਾ, ਕਿੱਡਾ ਸੋਹਣਾ ਤੈਨੂੰ ਜੀਵਨ ਦਿੱਤਾ। ਤੇਰਾ ਮੂਲ ਕੀ ਸੀ, ਤੇਰੀ ਜੜ੍ਹ ਕੀ ਸੀ, ਜਿਹਨੂੰ ਦੁਨੀਆ ਕਿਸੇ ਚੰਗੀ ਨਜ਼ਰ ਨਾਲ ਨਹੀਂ ਦੇਖਦੀ, ਪਰ ਵੇਖ ਤੈਨੂੰ ਪਰਮਾਤਮਾ ਨੇ ਕਿੱਡੀ ਸੋਹਣੀ ਦ੍ਰਿਸ਼ਟੀ ਵਾਲਾ ਸਰੀਰ ਦਿੱਤਾ। ਅੱਜ ਸਾਰੀ ਦੁਨੀਆ ਤੈਨੂੰ ਵੇਖ ਕੇ ਤੈਨੂੰ ਸੋਹਣਾ ਕਹਿੰਦੀ ਹੈ ਵੀ ਕਿਆ ਸੋਹਣਾ ਇਨਸਾਨ ਨੂੰ ਰੂਪ ਮਿਲਿਆ। ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ, ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨਹਿ ਉਬਾਰਿਆ। ਬੰਦਾ ਕਹਿੰਦਾ ਦਿੱਤਾ ਕੀ ਹੈ? ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਸਮਝਾਉਂਦੇ, ਕਹਿੰਦੇ ਆ ਬੰਦਿਆ ਮੈਂ ਦੱਸਦਾ ਰੱਬ ਨੇ ਦਿੱਤਾ ਕੀ ਆ ਤੈਨੂੰ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਪਰਮਾਤਮਾ ਨੇ ਤੈਨੂੰ ਸਾਜਿਆ ਨਾ, ਇਹ ਜਿਹੜਾ ਜੀਵਨ ਵੀ ਮਿਲਿਆ, ਸੰਸਾਰ ਦੇ ਵਿੱਚ ਆਏ ਆ, ਇਹ ਜੀਵਨ ਦੇਣ ਵਾਲਾ ਵੀ ਤੇ ਪਰਮਾਤਮਾ ਹੀ ਹੈ। ਇਸ ਜੀਵਨ ਨੂੰ ਸਵਾਰਨ ਵਾਲਾ, ਬਾਣੀ ਦੇ ਬੜੇ ਪਿਆਰੇ ਬਚਨ ਨੇ ਨਾ, ਜੀਉ ਪਾਏ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ। ਇਸ ਪਿੰਡ ਦੇ ਅੰਦਰ, ਸਰੀਰ ਦੇ ਅੰਦਰ ਜਿੰਦ ਪਾ ਕੇ ਸੰਸਾਰ ਤੇ ਭੇਜਿਆ। ਪਹਿਨਣ ਖਾਣ ਦੇ ਵਾਸਤੇ ਬਹੁਤ ਕੁਝ ਭੰਡਾਰੇ ਭਰ ਕੇ ਜਿਹੜੇ ਕੁਦਰਤ ਦੇ ਨਿਜ਼ਾਮ ਦੇ ਅੰਦਰ ਰੱਖੇ ਹੋਏ ਮਨੁੱਖ ਵਾਸਤੇ, ਬੰਦਿਆ ਮਿਹਨਤ ਕਰ, ਜਿੰਨਾ ਮਰਜ਼ੀ ਖਾਈ ਜਾ ਇੱਥੋਂ, ਇਹ ਪਰਮਾਤਮਾ ਦੇ ਭੰਡਾਰੇ ਕਿਤੇ ਮੁੱਕਣ ਵਾਲੇ ਨੇ? ਬੰਦਾ ਖਾਂਦਾ ਖਾਂਦਾ ਸਾਧ ਸੰਗਤ ਥੱਕ ਜਾਂਦਾ, ਰੱਬ ਦੇ ਭੰਡਾਰੇ ਕਦੀ ਖਤਮ ਨਹੀਂ ਹੁੰਦੇ। ਅਸੀਂ ਪੜ੍ਹਦੇ ਹਾਂ ਨਾ ਸਾਧ ਸੰਗਤ ਜੀ, ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦੇ ਅੰਦਰ, ਦੇਂਦਾ ਦੇ ਲੈਂਦੇ ਥੱਕ ਪਾਹੀ। ਦੇਣ ਵਾਲਾ ਦਾਤਾ ਉਹ ਦਾਤਾਂ ਦਈ ਜਾਂਦਾ ਹੈ, ਲੈਣ ਵਾਲੇ ਥੱਕ ਜਾਂਦੇ ਨੇ। ਕਿਵੇਂ ਥੱਕ ਜਾਂਦੇ ਨੇ? ਸਾਡੇ ਤੋਂ ਪਹਿਲਾਂ ਸਾਡੇ ਵੱਡੇ ਵਡੇਰੇ ਸੰਸਾਰ ਤੇ ਆਏ, ਉਹਨਾਂ ਨੇ ਪਰਮਾਤਮਾ ਦੀਆਂ ਬਖਸ਼ਿਸ਼ ਹੋਈਆਂ ਦਾਤਾਂ ਨੂੰ ਭੋਗਿਆ। ਪਰਮਾਤਮਾ ਨੇ ਜੀਵਨ ਬਖਸ਼ਿਸ਼ ਕੀਤਾ, ਮਨੁੱਖਾ ਜੀਵਨ, ਉਸ ਜੀਵਨ ਨੂੰ ਭੋਗਿਆ, ਉਸ ਜੀਵਨ ਦੇ ਅੰਦਰ ਪਰਮਾਤਮਾ ਦੀਆਂ ਬਖਸ਼ਿਸ਼ ਹੋਈਆਂ ਦਾਤਾਂ ਨੂੰ ਹੰਢਾਇਆ। ਪਰ ਆਖਰ ਤੇ ਜਦੋਂ ਮਾਲਕ ਦਾ ਸੱਦਾ ਆ ਗਿਆ, ਮਨੁੱਖਾ ਜੀਵਨ ਥੱਕ ਕੇ ਸੰਸਾਰ ਤੋਂ ਚਲਾ ਗਿਆ, ਜੀਵਨ ਖਤਮ ਹੋ ਗਿਆ, ਰੱਬ ਦੀਆਂ ਦਾਤਾਂ ਖਤਮ ਨਹੀਂ ਹੋਈਆਂ। ਪਹਿਲੇ ਵੱਡੇ ਵਡੇਰੇ ਸਾਧ ਸੰਗਤ ਖਾਂਦੇ ਖਾਂਦੇ ਥੱਕ ਕੇ ਸੰਸਾਰ ਤੋਂ ਯਾਤਰਾ ਪੂਰੀ ਕਰਕੇ ਚਲੇ ਗਏ। ਅਸੀਂ ਵਰਤ ਰਹੇ ਹਾਂ, ਆਉਣ ਵਾਲੀਆਂ ਪੀੜ੍ਹੀਆਂ ਨੇ ਰੱਬ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਵਰਤਣਾ। ਪਾਤਸ਼ਾਹ ਕਹਿੰਦੇ ਉਹ ਦਾਤਾਂ ਦੇਣ ਵਾਲਾ ਦਾਤਾ ਥੱਕਦਾ ਨਹੀਂ, ਦਾਤਾਂ ਲੈਣ ਵਾਲੇ ਥੱਕ ਜਾਂਦੇ ਨੇ। ਦਾਤਾਂ ਲੈਣ ਵਾਲੇ ਤਾਂ ਜੁਗਾਂ ਜੁਗੰਤਰ ਖਾਹੀ ਖਾਹੀ। ਉਹ ਤੇ ਜੁਗਾਂ ਜੁਗੰਤਰਾਂ ਤੋਂ, ਉਹ ਤੇ ਕਈ ਕਈ ਯੁੱਗਾਂ ਤੋਂ, ਬੜੇ ਲੰਮੇ ਸਮੇਂ ਤੋਂ, ਜਦੋਂ ਦਾ ਪਰਮਾਤਮਾ ਦਾ ਆ ਸਾਰਾ ਪਸਾਰਾ ਪੈਦਾ ਹੋਇਆ, ਮਾਲਕ ਨੇ ਸਾਜਿਆ, ਉਦੋਂ ਤੋਂ ਲੈ ਕੇ ਅਸੀਂ ਸਾਰੇ ਉਸ ਮਾਲਕ ਦੀਆਂ ਦਾਤਾਂ ਨੂੰ ਭੋਗ ਰਹੇ ਹਾਂ। ਸਾਧ ਸੰਗਤ, ਬੰਦਾ ਕਹਿੰਦਾ ਮੈਨੂੰ ਦਿੱਤਾ ਕੀ ਹੈ? ਖਿਆਲ ਕਰਿਓ, ਪਰਮਾਤਮਾ ਨਾ ਕਰੇ ਕੋਈ ਬਿਮਾਰ ਪੈ ਜਾਵੇ ਨਾ, ਜਦੋਂ ਕਿਤੇ ICU ਦੇ ਵਿੱਚ ਰੱਖਿਆ ਹੋਵੇ, ਆਕਸੀਜਨ ਲੱਗੀ ਹੋਵੇ ਸਾਧ ਸੰਗਤ, ਤੇ ਕਿੰਨੇ ਕਿੰਨੇ ਮੋਟੇ ਉੱਥੇ ਆਕਸੀਜਨ ਦੇ ਹੀ ਹਸਪਤਾਲਾਂ ਦੇ ਵਿੱਚ ਬਿੱਲ ਬਣਦੇ ਨੇ। ਤੇ ਉਹੀ ਆਕਸੀਜਨ ਜਿਹੜੀ ਆ ਆਪਾਂ ਬੈਠੇ ਸਾਹ ਲੈ ਰਹੇ ਹਾਂ, ਕਿੰਨੀ ਆਕਸੀਜਨ ਅੰਦਰ ਜਾ ਰਹੀ ਹੈ, ਕੋਈ ਇਹਦਾ ਅਸੀਂ ਬਿੱਲ ਦੀ ਨਹੀਂ ਦੇਣਾ। ਕਿਤੇ ਇਹਦਾ ਕੋਈ ਸਾਨੂੰ ਇੱਕ ਧੇਲੇ ਦਾ ਖਰਚ ਨਹੀਂ ਕਿਤੇ ਪੈ ਰਿਹਾ।
ਕਿੰਨਾ ਕੁਝ ਪਰਮਾਤਮਾ ਨੇ ਸਾਡੇ ਵਾਸਤੇ ਸਾਜਿਆ। ਪਾਤਸ਼ਾਹ ਬੜਾ ਪਿਆਰਾ ਸਮਝਾਉਂਦੇ ਨੇ, ਕਹਿੰਦੇ ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੇ ਉਬਾਰਿਆ। ਬੰਦਿਆ, ਤੈਨੂੰ ਜਨਮ ਦੇਣ ਤੋਂ ਬਾਅਦ ਵਿੱਚ ਤੇ ਬਹੁਤ ਕੁਝ ਦਿੱਤਾ ਹੀ ਹੈ, ਤੈਨੂੰ ਜਨਮ ਦੇਣ ਤੋਂ ਪਹਿਲਾਂ ਵੀ ਪੇਟ ਦੀ ਉਹ ਅੱਗ, ਜਿਸ ਅੱਗ ਦੇ ਵਿੱਚ ਪਦਾਰਥ ਮਨੁੱਖ ਛਕਦਾ, ਸਾਰੇ ਦੇ ਸਾਰੇ ਉਹ ਪਦਾਰਥ ਜਿਹੜੀ ਪੇਟ ਦੀ ਅਗਨੀ ਦੇ ਵਿੱਚ ਖਤਮ ਹੋ ਜਾਂਦੇ ਨੇ, ਉਸ ਅਗਨ ਦੇ ਅੰਦਰ ਤੈਨੂੰ ਪਰਮਾਤਮਾ ਨੇ ਬਚਾ ਕੇ ਰੱਖਿਆ। ਮਾਤ ਗਰਭ ਮਹਿ ਆਪਣ ਸਿਮਰਨ ਦੇ ਤਹਿ ਤੁਮ ਰਾਖਣ ਹਾਰੇ। ਮਾਂ ਦੇ ਗਰਭ ਵਿੱਚ ਕਿਹਨੇ ਰੱਖਿਆ ਕੀਤੀ? ਪਰਮਾਤਮਾ ਨੇ। ਮਾਲਕ ਨੇ ਆਪਣਾ ਚੇਤਾ ਬਖਸ਼ ਕੇ, ਆਪਣਾ ਸਿਮਰਨ ਬਖਸ਼ ਕੇ ਤੇਰੀ ਰੱਖਿਆ ਕੀਤੀ। ਪਾਤਸ਼ਾਹ ਬੜਾ ਪਿਆਰਾ ਸਮਝਾਉਂਦੇ ਨੇ। ਆਨੰਦ ਸਾਹਿਬ ਦੇ ਪਾਠ ਵੀ ਅਸੀਂ ਰੋਜ਼ਾਨਾ ਕਰਦੇ ਹਾਂ। ਜਦੋਂ ਵੀ ਸਿੱਖ ਨਿੱਤਨੇਮ ਕਰਦਾ, ਪੰਜ ਬਾਣੀਆਂ ਦਾ ਜਦੋਂ ਪਾਠ ਕਰਦਾ, ਗੁਰਦੁਆਰਾ ਸਾਹਿਬਾਨਾਂ ਦੇ ਅੰਦਰ ਪੰਜ ਬਾਣੀਆਂ ਦਾ ਪਾਠ ਜਦੋਂ ਕੀਤਾ ਜਾਂਦਾ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ, ਆਨੰਦ ਸਾਹਿਬ ਜੀ ਦੀ ਪਾਵਨ ਬਾਣੀ, 40 ਪੌੜੀਆਂ ਦਾ ਜਦੋਂ ਸੰਪੂਰਨ ਪਾਠ ਅਸੀਂ ਕਰਦੇ ਹਾਂ, ਪਾਤਸ਼ਾਹ ਉੱਥੇ ਸਮਝਾਉਂਦੇ ਨੇ, ਮਾਤਾ ਕੇ ਉਦਰ ਮਹਿ ਪ੍ਰਤਪਾਲ ਕਰੇ ਸੋ ਕਿਉ ਮਨੋ ਵਿਸਾਰੀਐ। ਜਿਹਨੇ ਮਾਂ ਦੇ ਪੇਟ ਵਿੱਚ, ਮਾਂ ਦੀ ਕੁੱਖ ਵਿੱਚ, ਉਸ ਅਗਨੀ ਦੇ ਅੰਦਰ ਵੀ ਤੇਰੀ ਰੱਖਿਆ ਕੀਤੀ, ਬੰਦਿਆ ਕਿਉਂ ਤੂੰ ਉਸ ਰੱਬ ਨੂੰ ਭੁਲਾਉਣਾ? ਜਨਮ ਤੋਂ ਬਾਅਦ ਵਿੱਚ ਦੀਆਂ ਦਾਤਾਂ ਦੀ ਤੇ ਗੱਲ ਵੱਖਰੀ ਹੈ। ਪਾਤਸ਼ਾਹ ਕਹਿੰਦੇ ਉਹ ਤੇ ਤੈਨੂੰ ਜਨਮ ਦੇਣ ਤੋਂ ਪਹਿਲਾਂ ਹੀ ਤੇਰੀ ਸੰਭਾਲ ਕਰਦਾ ਪਿਆ ਵਾ। ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਗਰਭ ਅਗਨ ਮੈਂ ਜਿਨੈ ਉਬਾਰਿਆ, ਬਾਰ ਬਵਿਸਥਾ ਤੁਝੈ ਪਿਆਰੇ ਦੂਧ। ਕਹਿੰਦੇ ਜਦੋਂ ਤੂੰ ਬਾਲਕ ਸਾਂ ਨਾ, ਜਨਮ ਲੈ ਕੇ ਸੰਸਾਰ ਤੇ ਆਇਆ, ਸੱਚ ਕਰਕੇ ਜਾਣੀ, ਪਰਮਾਤਮਾ ਨੇ ਜੀਵ ਨੂੰ ਜਨਮ ਬਾਅਦ ਵਿੱਚ ਦਿੱਤਾ। ਸਾਧ ਸੰਗਤ, ਮਨੁੱਖ ਜਨਮ ਲੈ ਕੇ ਸੰਸਾਰ ਤੇ ਬਾਅਦ ਵਿੱਚ ਆਉਂਦਾ ਆ। ਮਨੁੱਖ ਨੂੰ ਜਨਮ ਦੇਣ ਵਾਲੀ ਮਾਂ ਦੇ ਛਾਤੀਆਂ ਦੇ ਅੰਦਰ ਪਰਮਾਤਮਾ ਮਨੁੱਖ ਦੇ ਆਹਾਰ ਦੇ ਰੂਪ ਵਿੱਚ, ਮਨੁੱਖ ਦੇ ਭੋਜਨ ਦੇ ਰੂਪ ਦੇ ਵਿੱਚ ਦੁੱਧ ਪਹਿਲਾਂ ਪੈਦਾ ਕਰ ਦਿੰਦਾ। ਤੇਰੇ ਛਕਣ ਵਾਲੇ ਪਦਾਰਥ ਪਰਮਾਤਮਾ ਨੇ ਪਹਿਲਾਂ ਪੈਦਾ ਕੀਤੇ ਨੇ। ਤੈਨੂੰ ਜਨਮ ਦੇਣ ਤੋਂ ਪਹਿਲਾਂ, ਪਹਿਲੋਂ ਦੇ ਤੈ ਰਿਜ਼ਕ ਸਮਾਹਾ, ਪਿੱਛੋਂ ਦੇ ਤੈ ਜੰਤ ਉਪਾਹਾ। ਰੱਬ ਨੇ ਜਨਮ ਦੇਣ ਤੋਂ ਪਹਿਲਾਂ ਇਸ ਸੰਸਾਰ ਦੇ ਉੱਪਰ ਛਕਣ ਵਾਲੇ ਪਦਾਰਥ ਮਨੁੱਖ ਦੇ ਵਾਸਤੇ ਪੈਦਾ ਕੀਤੇ। ਜਨਮ ਮਨੁੱਖ ਬਾਅਦ ਵਿੱਚ ਲੈਂਦਾ, ਜਨਮ ਲੈਣ ਤੋਂ ਪਹਿਲਾਂ ਪਹਿਲਾਂ ਉਹਦੇ ਪੀਣ ਵਾਸਤੇ ਮਾਂ ਦੇ ਕੋਲ ਦੁੱਧ ਦਾ ਪ੍ਰਬੰਧ ਪਰਮਾਤਮਾ ਨੇ ਕੀਤਾ ਹੋਇਆ। ਤੇਰੇ ਤੇ ਜਨਮ ਤੋਂ ਪਹਿਲਾਂ ਪਰਮਾਤਮਾ ਨੇ ਸਾਰੇ ਪ੍ਰਬੰਧ ਤੇਰੇ ਵਾਸਤੇ ਕੀਤੇ ਨੇ। ਬੰਦਾ ਕਹਿੰਦਾ ਦਿੱਤਾ ਕੀ ਹੈ? ਪਾਤਸ਼ਾਹ ਨੇ ਸਾਨੂੰ ਬੜਾ ਹੀ ਪਿਆਰਾ ਸਮਝਾ ਦਿੱਤਾ, ਬਾਰ ਬਵਿਸਥਾ ਤੁਝੈ ਪਿਆਰੇ ਦੂਧ।
ਭਰ ਜੋਬਨ ਭੋਜਨ ਸੁਖ ਸੂਦ, ਜਦੋਂ ਤੂੰ ਭਰ ਜਵਾਨ ਹੋਇਆ ਤੇਰੇ ਵਾਸਤੇ ਤਰ੍ਹਾਂ ਤਰ੍ਹਾਂ ਦੇ ਭੋਜਨ। ਪੜ੍ਹਦੇ ਆ ਨਾ, ਜੇ ਪ੍ਰਸਾਦ 36 ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। 36 ਤਰ੍ਹਾਂ ਦੇ ਪਕਵਾਨ, 36 ਤਰ੍ਹਾਂ ਦੇ ਪਕਵਾਨਾਂ ਦਾ ਭਾਵ ਹੈ ਬੜੇ ਸਵਾਦਲੇ ਪਦਾਰਥ, ਬੜੀ ਬੜੀ ਤਰ੍ਹਾਂ ਦੇ ਭੋਜਨ, ਛਕਣ ਵਾਸਤੇ ਬੜਾ ਕੁਝ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਕੀਤਾ, ਇਸ ਸੰਸਾਰ 'ਚ ਸਾਡੇ ਵਾਸਤੇ ਪੈਦਾ ਕੀਤਾ। ਭਾਈ ਗੁਰਦਾਸ ਜੀ ਗੁਰਬਾਣੀ ਦੇ ਬੜੇ ਹੀ ਮਹਾਨ ਵਿਆਖਿਆਕਾਰ, ਉਹਨਾਂ ਨੇ ਆਪਣੀ ਕਵਿਤਾ ਦੇ ਵਿੱਚ ਇੱਕ ਬੜਾ ਪਿਆਰਾ ਨੁਕਤਾ ਦਿੱਤਾ। ਉਹ ਕਹਿੰਦੇ ਜਦੋਂ ਬੰਦਾ ਸੰਸਾਰ ਤੇ ਆਇਆ ਨਾ, ਜਨਮ ਲੈਣ ਤੋਂ ਪਹਿਲਾਂ ਮਨੁੱਖ ਪਰਮਾਤਮਾ ਦੇ ਨਾਲ ਇੱਕ ਵਾਅਦਾ ਕਰਕੇ ਆਉਂਦਾ। ਕਹਿੰਦਾ ਕਿ ਪਰਮਾਤਮਾ ਤੂੰ ਮੈਨੂੰ ਸੰਸਾਰ ਤੇ ਭੇਜ, ਤੂੰ ਮੈਨੂੰ ਜਨਮ ਦੇ ਕੇ ਸੰਸਾਰ ਤੇ ਘੱਲ, ਸੰਸਾਰ ਤੇ ਜਾ ਕੇ ਮੈਂ ਤੇਰੀ ਭਗਤੀ ਕਰਾਂਗਾ, ਤੇਰਾ ਸਿਮਰਨ ਕਰਾਂਗਾ। ਰੱਬ ਕਹਿੰਦਾ ਲੈ ਤੂੰ ਸੰਸਾਰ ਤੇ ਜੇ ਚੱਲਿਆ ਨਾ ਤੇ ਤੈਨੂੰ ਇੱਦਾਂ ਹੀ ਥੋੜ੍ਹਾ ਸੰਸਾਰ ਤੇ ਛੱਡ ਦੇਣਾ, ਇੱਦਾਂ ਹੀ ਥੋੜ੍ਹਾ ਤੈਨੂੰ ਜਨਮ ਦੇ ਦੇਣਾ। ਤੇਰੇ ਰਹਿਣ ਵਾਸਤੇ ਕੋਈ ਬਸੇਰਾ ਵੀ ਤੇ ਚਾਹੀਦਾ, ਤੇਰੇ ਖਾਣ ਪੀਣ ਵਾਸਤੇ ਕੋਈ ਭੋਜਨ ਆਹਾਰ ਵੀ ਤੇ ਚਾਹੀਦਾ। ਪਰਮਾਤਮਾ ਮਨੁੱਖ ਨੂੰ ਜਨਮ ਦੇਣ ਤੋਂ ਪਹਿਲਾਂ ਉਹਦੇ ਭਾਗਾਂ ਦੇ ਅੰਦਰ ਇਹ ਸਭ ਕੁਝ ਲਿਖ ਕੇ ਉਹਨੂੰ ਦੇ ਕੇ ਨਾਲ ਗੰਢ ਬੰਨ੍ਹ ਕੇ ਉਹਨੂੰ ਸੰਸਾਰ ਤੇ ਭੇਜਦਾ। ਭਾਈ ਗੁਰਦਾਸ ਜੀ ਦੇ ਬਚਨ ਨੇ, ਅਸਨ ਬਸਨ ਸੰਗ ਲੀਨੇ ਔ ਬਚਨ ਕੀਨੇ, ਜਨਮ ਲੈ ਸਾਧ ਸੰਗ ਸ੍ਰੀ ਗੁਰ ਆਰਾਧੈ। ਕਹਿੰਦੇ ਬੰਦਾ ਅਸਨ ਬਸਨ ਨਾਲ ਹੀ ਲੈ ਕੇ ਆਉਂਦਾ, ਭੋਜਨ ਬਸਤਰ ਸੰਸਾਰ ਦੀਆਂ ਸਾਰੀਆਂ ਦਾਤਾਂ ਸਾਰੇ ਪਦਾਰਥ ਬੰਦਾ ਨਾਲ ਹੀ ਲੈ ਕੇ ਆਉਂਦਾ। ਅਸਨ ਬਸਨ ਸੰਗ ਲੀਨੇ ਔ ਬਚਨ ਕੀਨੇ, ਤੇ ਨਾਲ ਹੀ ਬਚਨ ਕਰਕੇ ਆਉਂਦਾ। ਬਚਨ ਕਰਨਾ ਮਤਲਬ ਕਿ ਵਾਅਦਾ ਕਰਨਾ, ਵਾਅਦਾ ਕਰਕੇ ਆਉਂਦਾ। ਔ ਬਚਨ ਕੀਨੇ, ਤੇ ਵਾਅਦਾ ਕੀ ਕਰਕੇ ਆਉਂਦਾ? ਜਨਮ ਲੈ ਸਾਧ ਸੰਗ ਸ੍ਰੀ ਗੁਰੂ ਆਰਾਧੈ। ਕਹਿੰਦੇ ਵਾਅਦਾ ਕੀ ਕਰਕੇ ਆਉਂਦਾ? ਰੱਬਾ ਤੂੰ ਮੈਨੂੰ ਮਨੁੱਖ ਬਣਾ ਕੇ ਸੰਸਾਰ ਤੇ ਭੇਜਿਆ, ਤੂੰ ਮੈਨੂੰ ਜਨਮ ਦੇ ਕੇ ਮਨੁੱਖਾ ਦੇਹੀ ਦੇ ਕੇ ਸੰਸਾਰ ਤੇ ਭੇਜੇਂਗਾ ਨਾ, ਮੈਂ ਵੀ ਸੰਸਾਰ ਤੇ ਜਾ ਕੇ ਤੇਰਾ ਗੁਣ ਨਹੀਂ ਭੁੱਲਾਂਗਾ, ਤੇਰੀ ਭਗਤੀ ਕਰਾਂਗਾ, ਮੈਂ ਵੀ ਸੰਸਾਰ ਤੇ ਜਾ ਕੇ ਤੇਰਾ ਚੇਤਾ ਰੱਖਾਂਗਾ। ਪਰ ਕਹਿੰਦੇ ਹੁੰਦਾ ਕੀ ਹੈ, ਈਹਾਂ ਆਏ, ਜਦੋਂ ਇਹ ਸੰਸਾਰ ਤੇ ਆਇਆ, ਈਹਾਂ ਆਏ ਦਾਤਾ ਬਿਸਰਾਏ, ਇਹ ਸੰਸਾਰ ਤੇ ਆਇਆ ਉਹ ਦਾਤਾ ਭੁੱਲ ਗਿਆ। ਈਹਾਂ ਆਏ ਦਾਤਾ ਬਿਸਰਾਏ, ਦਾਤਾ ਕਿਉਂ ਭੁੱਲ ਗਿਆ? ਦਾਸੀ ਲਪਟਾਏ। ਦਾਤੇ ਦੀ ਇੱਕ ਦਾਸੀ ਇਸ ਸੰਸਾਰ ਤੇ ਫੈਲੀ ਹੋਈ ਹੈ। ਉਹ ਰੱਬ ਪਰਮਾਤਮਾ ਸਾਡਾ ਦਾਤਾ, ਉਸ ਦਾਤੇ ਦੀ ਇੱਕ ਸੇਵਕ, ਉਸ ਦਾਤੇ ਦੀ ਇੱਕ ਦਾਸੀ ਇਸ ਸੰਸਾਰ ਦੇ ਉੱਤੇ ਹੈ, ਉਹਦੀ ਸੇਵਕ ਇਸ ਸੰਸਾਰ ਦੇ ਉੱਤੇ ਹੈ। ਉਹ ਸੇਵਕ ਕੀ ਹੈ ਸਾਧ ਸੰਗਤ? ਉਹ ਹੈ ਸੰਸਾਰ ਦੀ ਮੋਹ ਮਾਇਆ।
ਕਹਿੰਦੇ ਈਹਾ ਆਏ ਦਾਤਾ ਬਿਸਰਾਏ ਦਾਸੀ ਲਪਟਾਏ। ਇੱਥੇ ਆਇਆ ਦਾਤਾ ਭੁੱਲ ਗਿਆ। ਦਾਤਾ ਕਿਉਂ ਭੁੱਲ ਗਿਆ? ਕਿਉਂਕਿ ਦਾਸੀ ਇਹਨੂੰ ਚੰਬੜ ਗਈ, ਸੰਸਾਰ ਦੀ ਮੋਹ ਮਾਇਆ ਇਹਨੂੰ ਚੰਬੜ ਗਈ। ਈਹਾ ਆਏ ਦਾਤਾ ਬਿਸਰਾਏ ਦਾਸੀ ਲਪਟਾਏ, ਪੰਚ ਦੂਤ ਭੂਤ ਭ੍ਰਮ ਭ੍ਰਮਤ ਅਸਾਧ ਹੈ। ਪੰਜ ਵਿਸ਼ੇ ਵਿਕਾਰ ਕਾਮ ਕ੍ਰੋਧ ਲੋਭ ਮੋਹ ਹੰਕਾਰ ਨੇ ਇਹਨੂੰ ਐਸੇ ਗਲਬੇ ਦੇ ਵਿੱਚ ਜਕੜਿਆ, ਇਹਨੂੰ ਰੱਬ ਭੁੱਲ ਗਿਆ, ਇਹਨੂੰ ਜੀਵਨ ਦੇਣ ਵਾਲਾ ਪਰਮਾਤਮਾ ਭੁੱਲ ਗਿਆ, ਜਿਹਦੇ ਕੋਲੋਂ ਸਭ ਕੁਝ ਲੈ ਕੇ ਆਇਆ ਸੀ। ਇਹਨੂੰ ਉਹ ਮਾਲਕ ਭੁੱਲ ਗਿਆ ਜਿਹਦੇ ਨਾਲ ਵਾਅਦਾ ਕਰਕੇ ਆਇਆ ਸੀ ਤੈਨੂੰ ਚੇਤੇ ਰੱਖਾਂਗਾ, ਇਹਨੂੰ ਉਹ ਪਰਮਾਤਮਾ ਭੁੱਲ ਗਿਆ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਪਰਮਾਤਮਾ ਨੇ ਤੇਰੇ ਜਨਮ ਤੋਂ ਪਹਿਲਾਂ ਸਾਰੇ ਪ੍ਰਬੰਧ ਤੇਰੇ ਵਾਸਤੇ ਕੀਤੇ। ਬਾਰ ਬਵਿਸਥਾ ਤੁਝੇ ਪਿਆਰੇ ਦੂਧ, ਭਰ ਜੋਬਨ ਭੋਜਨ ਸੁਖ ਸੂਦ। ਫਿਰ ਕਿੱਡੀ ਕਮਾਲ ਦੀ ਗੱਲ, ਬਿਰਧ ਭਇਆ ਉੱਪਰ ਸਾਕ ਸੈਣ। ਕਹਿੰਦੇ ਜਦੋਂ ਬਿਰਧ ਹੋ ਗਿਆ, ਜਦੋਂ ਬਜ਼ੁਰਗੀ ਦੇ ਵਿੱਚ ਪਹੁੰਚ ਗਿਆ, ਹੱਥਾਂ ਪੈਰਾਂ ਨੇ ਸਰੀਰ ਨੇ ਕੰਮ ਕਰਨਾ ਬੰਦ ਕਰ ਦਿੱਤਾ, ਅੱਜ ਸਰੀਰ ਦੀ ਉਹ ਤਾਕਤ ਨਾ ਰਹੀ, ਤੇ ਪ੍ਰਮਾਤਮਾ ਨੇ ਤੇਰੇ ਵਾਸਤੇ ਰਿਸ਼ਤੇ ਨਾਤੇ ਧੀਆਂ ਪੁੱਤਰ ਪੈਦਾ ਕੀਤੇ ਜਿਹੜੇ ਤੇਰੇ ਬੁਢਾਪੇ ਦੇ ਵਿੱਚ ਤੇਰੀ ਸੇਵਾ ਕਰਨ। ਬਿਰਧ ਭਇਆ ਉੱਪਰ ਸਾਕ ਸੈਣ, ਮੁਖ ਅਪਿਆਓ ਬੈਠ ਕੋ ਦੇਣ। ਤੈਨੂੰ ਬੈਠੇ ਨੂੰ ਜਿਹੜੇ ਭੋਜਨ ਛਕਾਉਂਦੇ ਹਨ। ਸਾਧ ਸੰਗਤ, ਇਹ ਜਿਹੜਾ ਸਤਿਗੁਰ ਸੱਚੇ ਪਾਤਸ਼ਾਹ ਦਾ ਆਹ ਵਾਲਾ ਬਚਨ ਹੈ ਨਾ, ਖਾਸ ਕਰਕੇ ਇੱਕ ਹੋਰ ਵੀ ਬੜੀ ਪਿਆਰੀ ਸਿੱਖਿਆ ਸਾਨੂੰ ਦੇ ਕੇ ਜਾਂਦਾ। ਉਹ ਸਿੱਖਿਆ ਇਹ ਹੈ, ਬੰਦਿਆ ਗੁਰੂ ਪਾਤਸ਼ਾਹ ਦਾ ਉਪਦੇਸ਼ ਹੈ ਤੇਰੇ ਵਾਸਤੇ, ਜਦੋਂ ਘਰ ਦੇ ਅੰਦਰ ਕੋਈ ਬਜ਼ੁਰਗ, ਤੇਰੀ ਮਾਂ, ਤੇਰਾ ਪਿਤਾ, ਤੇਰਾ ਬਾਪੂ, ਤੇਰੀ ਬੇਬੇ, ਉਹਨਾਂ ਬਜ਼ੁਰਗਾਂ ਦੀ ਸੇਵਾ ਤੇਰੇ ਜੀਵਨ ਵਿੱਚ ਜ਼ਰੂਰ ਹੋਣੀ ਚਾਹੀਦੀ ਹੈ। ਪਰਮਾਤਮਾ ਨੇ ਇਹ ਸੰਸਾਰ ਦੀ ਖੇਡ ਇੱਦਾਂ ਦੀ ਬਣਾਈ ਹੈ ਸਾਧ ਸੰਗਤ। ਬਿਰਧ ਭਇਆ ਉੱਪਰ ਸਾਕ ਸੈਣ, ਮੁਖ ਪਿਆਓ ਬੈਠ ਕੋ ਦੇਣ। ਕਿ ਜਦੋਂ ਬਜ਼ੁਰਗੀ ਦੇ ਵਿੱਚ ਪਹੁੰਚਿਆ, ਜਦੋਂ ਆਪਣੇ ਸਰੀਰ ਦੀ ਤਾਕਤ ਖਤਮ ਹੋਈ, ਸਤਿਗੁਰੂ ਕਹਿੰਦੇ ਤੇਰਾ ਪਰਿਵਾਰ ਤੇਰੇ ਵਾਸਤੇ ਪਰਮਾਤਮਾ ਨੇ ਰੱਖਿਆ, ਜਿਹੜੇ ਤੈਨੂੰ ਬੈਠਿਆਂ ਤੇਰੇ ਵਾਸਤੇ ਭੋਜਨ ਪ੍ਰਸ਼ਾਦੇ ਦਾ ਪ੍ਰਬੰਧ ਕਰਦੇ, ਤੈਨੂੰ ਬੈਠੇ ਨੂੰ ਛਕਾਉਂਦੇ ਨੇ। ਇਹਦਾ ਭਾਵ ਇਹ ਹੈ, ਗੁਰੂ ਸਾਹਿਬ ਜੀ ਦੀ ਨਿਗਾਹ ਦੇ ਅੰਦਰ ਉਹ ਔਲਾਦ, ਉਹ ਧੀਆਂ ਪੁੱਤਰ ਪ੍ਰਵਾਨ ਨੇ ਜਿਹੜੇ ਆਪਣੇ ਬਜ਼ੁਰਗਾਂ ਦੀ ਸੇਵਾ ਕਰਦੇ ਨੇ, ਜਿਹੜੇ ਆਪਣੇ ਵੱਡਿਆਂ ਵਡੇਰਿਆਂ ਦੀ ਸੇਵਾ ਕਰਦੇ ਨੇ। ਭਾਈ ਗੁਰਦਾਸ ਜੀ ਨੇ ਤੇ ਇੱਥੋਂ ਤੱਕ ਕਹਿ ਦਿੱਤਾ, ਕਹਿੰਦੇ ਬੰਦਿਆ ਜਿੰਨਾ ਮਰਜ਼ੀ ਜਪ ਤਪ ਕਰ ਲਾ, ਜਿੰਨੀ ਮਰਜ਼ੀ ਸੇਵਾ ਕਰ ਲਾ, ਆ ਕੁੰਭ ਦਾ ਮੇਲਾ ਚੱਲ ਰਿਹਾ ਨਾ, ਕਹਿੰਦੇ 68 ਤੀਰਥਾਂ ਦਾ ਇਸ਼ਨਾਨ ਕਰ ਲਾ, ਭਾਵੇਂ ਸਾਰੀ ਦੁਨੀਆ ਦਾ ਭ੍ਰਮਣ ਕਰ ਲਾ, ਪਰ ਕਹਿੰਦੇ ਇੱਕ ਗੱਲ ਯਾਦ ਰੱਖੀ, ਮਾਂ ਪਿਓ ਪਰਹਰ ਸੁਣੈ ਵੇਦ, ਭੇਦ ਨਾ ਜਾਣੈ ਕਥਾ ਕਹਾਣੀ। ਮਾਂ ਪਿਓ ਨੂੰ ਛੱਡ ਕੇ, ਮਾਂ ਪਿਓ ਦੀ ਸੇਵਾ ਛੱਡ ਕੇ ਕਹਿੰਦੇ ਵੇਦਾਂ ਦਾ ਪਾਠ ਸੁਣੀ ਚੱਲ, ਚਾਰੇ ਵੇਦਾਂ ਦਾ ਪਾਠ ਸੁਣ ਲਾ, ਤੈਨੂੰ ਰਤਾ ਭਰ ਵੀ ਕੋਈ ਫਾਇਦਾ ਨਹੀਂ ਹੋਵੇਗਾ। ਮਾਂ ਪਿਓ ਪਰਹਰ ਕਰੈ ਪੂਜ, ਦੇਵੀ ਦੇਵ ਨਾ ਸੇਵ ਕਮਾਣੀ। ਮਾਂ ਪਿਓ ਪਾਣੀ ਦੇ ਘੁੱਟ ਤੋਂ ਮੁਹਤਾਜ ਹੋਏ ਬੈਠੇ ਹੋਣ, ਜਿੰਨੀ ਮਰਜ਼ੀ ਸੇਵਾ ਕਰੀ ਚੱਲ, ਕਹਿੰਦੇ ਕਿਸੇ ਲੇਖੇ ਨਹੀਂ ਪੈਣੀ। ਮਾਂ ਪਿਓ ਪਰਹਰ ਕਰੈ ਤਪ, ਵਣਖੰਡ ਭੁੱਲਾ ਫਿਰੈ ਪ੍ਰਾਣੀ। ਮਾਂ ਪਿਓ ਪਰਹਰ ਨਹਾਵਣਾ, 8-60 ਤੀਰਥ ਘੁੰਮਣ ਵਾਣੀ। ਮਾਂ ਪਿਓ ਪਰਹਰ ਕਰੈ ਦਾਨ, ਬੇਈਮਾਨ ਅਗਿਆਨ ਪ੍ਰਾਣੀ। ਭਾਈ ਗੁਰਦਾਸ ਜੀ ਦਾ ਇਹ ਬਚਨ ਹੈ, ਕਹਿੰਦੇ ਮਾਂ ਪਿਓ ਦੀ ਸੇਵਾ ਕਦੇ ਕੀਤੀ ਨਾ ਹੋਵੇ ਜੀਵਨ ਦੇ ਵਿੱਚ ਤੇ ਬੰਦਾ ਦੁਨੀਆ 'ਚ ਬੜਾ ਦਾਨੀ ਬਣਿਆ ਫਿਰਦਾ ਹੋਵੇ, ਕਹਿੰਦੇ ਤੂੰ ਦਾਨੀ ਨਹੀਂ, ਤੇਰੇ ਤੋਂ ਵੱਡਾ ਬੇਈਮਾਨ ਕੋਈ ਨਹੀਂ ਹੈ ਜਿਹੜਾ ਮਾਂ ਅਤੇ ਪਿਤਾ ਦੀ ਸੇਵਾ ਤੇ ਕਰਦਾ ਨਹੀਂ ਹੈ ਤੇ ਦੁਨੀਆ ਦੇ ਵਿੱਚ ਦਾਨੀ ਬਣਨ ਦਾ ਵਿਖਾਵਾ ਕਰਦਾ। ਸਾਧ ਸੰਗਤ, ਮਾਂ ਪਿਓ ਦੀ ਸੇਵਾ ਵੇਖੋ, ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਜਗਤ ਜਲੰਦੇ ਨੂੰ ਤਾਰਨ ਵਾਸਤੇ ਸਤਿਗੁਰਾਂ ਨੇ ਚਾਰ ਉਦਾਸੀਆਂ ਕੀਤੀਆਂ। ਕੁਝ ਸਮੇਂ ਵਾਸਤੇ ਆਪਣੇ ਘਰ ਪਰਿਵਾਰ ਨੂੰ ਛੱਡਿਆ। ਪਾਤਸ਼ਾਹ ਨੇ ਦੀਨ ਦੁਨੀਆ ਦਾ ਭ੍ਰਮਣ ਕੀਤਾ, ਲੋਕਾਂ ਨੂੰ ਸਿੱਧੇ ਰਾਹ ਤੇ ਪਾਇਆ। ਪਰ ਇਸ ਸਭ ਕੁਝ ਦੇ ਬਾਵਜੂਦ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਜਦੋਂ ਕਦੀ ਇਸ ਜੀਵਨ ਨੂੰ ਪੜ੍ਹੀਏ ਨਾ ਸਾਧ ਸੰਗਤ ਜੀ, ਤੇ ਸਤਿਗੁਰੂ ਜੀ ਇਤਿਹਾਸਕਾਰਾਂ ਦੇ ਅਨੁਸਾਰ ਸੰਨ 1508 ਈਸਵੀ ਦੇ ਲਗਭਗ ਪਹਿਲੀ ਉਦਾਸੀ ਸ਼ੁਰੂ ਕਰਦੇ ਨੇ। ਸਤਿਗੁਰਾਂ ਦਾ ਪ੍ਰਕਾਸ਼ ਕਦੋਂ ਦਾ ਹੈ? ਸੰਨ 1469 ਈਸਵੀ ਦਾ। ਮਤਲਬ ਕਿ ਜਿੱਦਣ ਸਤਿਗੁਰ ਸੱਚੇ ਪਾਤਸ਼ਾਹ ਪਹਿਲੀ ਉਦਾਸੀ ਆਰੰਭ ਕਰਦੇ ਨੇ ਨਾ, ਉਦਣ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਜਿਹੜੀ ਦੁਨਿਆਵੀ ਤੌਰ ਤੇ ਜਿਹੜੀ ਸਰੀਰਕ ਉਮਰ ਹੈ ਉਹ ਲਗਭਗ 39 ਸਾਲ ਦੀ ਹੈ, 38-39 ਸਾਲ ਦੀ ਉਮਰ ਬਣਦੀ ਹੈ। ਇਸ ਉਮਰ ਤੱਕ ਗੁਰੂ ਸਾਹਿਬ ਜੀ ਦੇ ਜਿਹੜੇ ਆਪਣੇ ਲਾਲ ਨੇ ਬਾਬਾ ਸ਼੍ਰੀ ਚੰਦ ਜੀ, ਉਹਨਾਂ ਦੀ ਉਮਰ ਵੀ ਲਗਭਗ ਜਿਹੜੀ ਸਾਧ ਸੰਗਤ 16-17 ਸਾਲ ਦੇ ਕਰੀਬ ਹੈ। ਬਾਬਾ ਲਖਮੀ ਦਾਸ ਜੀ ਵੀ ਜਿਹੜੇ 13-14 ਸਾਲ ਦੇ ਹੋ ਚੁੱਕੇ ਨੇ। ਤੇ ਗੁਰੂ ਨਾਨਕ ਸਾਹਿਬ ਜੀ ਨੇ ਜਿੱਦਣ ਉਦਾਸੀਆਂ ਸ਼ੁਰੂ ਕੀਤੀਆਂ ਨਾ, ਭਾਈ ਮਰਦਾਨਾ ਜੀ ਨੂੰ ਲੈ ਕੇ ਸੁਲਤਾਨਪੁਰ ਲੋਧੀ ਤੋਂ, ਇਹ ਨਹੀਂ ਕਿ ਉੱਥੋਂ ਉਦਾਸੀ ਸ਼ੁਰੂ ਕਰ ਦਿੱਤੀ ਚਲੇ ਗਏ, ਨਹੀਂ, ਪਹਿਲਾਂ ਭਾਈ ਮਰਦਾਨਾ ਜੀ ਨੂੰ ਲੈ ਕੇ ਆਪਣੇ ਘਰ ਪਰਿਵਾਰ ਵਿੱਚ ਆਏ, ਆਪਣੀ ਮਾਂ ਦਾ ਆਸ਼ੀਰਵਾਦ ਲਿਆ, ਆਪਣੇ ਪਿਤਾ ਦੀਆਂ ਅਸੀਸਾਂ ਲਈਆਂ, ਆਪਣੇ ਬੱਚਿਆਂ ਨੂੰ ਉਹਨਾਂ ਦੇ ਦਾਦੇ ਦਾਦੀ ਆਪਣੇ ਮਾਤਾ ਪਿਤਾ ਦੀ ਸੇਵਾ ਦੇ ਵਿੱਚ ਲਾਇਆ ਕਿ ਪੁੱਤਰੋ ਹੁਣ ਇਹ ਵੱਡਿਆਂ ਦੀ ਜ਼ਿੰਮੇਵਾਰੀ ਤੁਸੀਂ ਸਾਂਭਣੀ ਹੈ, ਸਾਡੇ ਤੇ ਕਰਤਾਰ ਨੇ ਜਿਹੜੀ ਜ਼ਿੰਮੇਵਾਰੀ ਲਗਾ ਕੇ ਸਾਨੂੰ ਭੇਜਿਆ ਸੀ ਹੁਣ ਉਹ ਜ਼ਿੰਮੇਵਾਰੀ ਨਿਭਾਉਣ ਚੱਲੇ ਹਾਂ। ਦੁਨੀਆ ਨੂੰ ਤਾਰਨ ਵਾਸਤੇ ਗੁਰੂ ਨਾਨਕ ਸਾਹਿਬ ਤੁਰੇ ਨੇ, ਪਰ ਇਹ ਨਹੀਂ ਕਿ ਮਾਪਿਆਂ ਨੂੰ ਛੱਡ ਦਿੱਤਾ। ਪਹਿਲਾਂ ਮਾਪਿਆਂ ਦੀ ਸੇਵਾ ਜੀਵਨ ਵਿੱਚ ਕਮਾਈ ਸਾਧ ਸੰਗਤ ਜੀ, ਤੇ ਜਿੱਦਣ ਆਪਣਾ ਘਰ ਵੀ ਛੱਡਿਆ ਪਹਿਲਾਂ ਆਪਣੇ ਬੱਚਿਆਂ ਨੂੰ ਆਪਣੇ ਵੱਡਿਆਂ ਦੀ ਸੇਵਾ ਦੇ ਵਿੱਚ ਲਾਇਆ ਕਿ ਹੁਣ ਇਹ ਤੁਹਾਡੀ ਜ਼ਿੰਮੇਵਾਰੀ ਹੈ ਇਹਨਾਂ ਨੂੰ ਸਾਂਭਣਾ, ਇਹਨਾਂ ਦੀ ਸੇਵਾ ਦੇ ਵਿੱਚ ਰਹਿਣਾ, ਹੁਣ ਅਸੀਂ ਆਪਣੇ ਮਿਸ਼ਨ ਵੱਲ ਤੁਰਨ ਲੱਗੇ ਆ। ਕਿੱਡੀ ਪਿਆਰੀ ਸਿੱਖਿਆ ਗੁਰੂ ਨਾਨਕ ਸਾਹਿਬ ਦੇ ਜੀਵਨ ਦੇ ਵਿੱਚੋਂ।
ਭਾਈ ਗੁਰਦਾਸ ਜੀ ਨੇ ਫਿਰ ਆਖਰ ਤੇ ਗੱਲ ਆਖੀ, ਬੰਦਿਆ ਜੇ ਮਾਂ ਪਿਓ ਦੀ ਸੇਵਾ ਜੀਵਨ ਦੇ ਵਿੱਚ ਨਹੀਂ, ਜੋ ਮਰਜ਼ੀ ਕਰਦਾ ਫਿਰ। ਆਖਰ ਤੇ ਗੱਲ ਮੁਕਾਈ, ਕਹਿੰਦੇ ਗੁਰ ਪਰਮੇਸ਼ਰ ਸਾਰ ਨਾ ਜਾਣੀ। ਜੇ ਮਾਤਾ ਅਤੇ ਪਿਤਾ ਦੀ ਸੇਵਾ ਜੀਵਨ ਦੇ ਵਿੱਚ ਨਹੀਂ ਹੈ, ਸੱਚ ਕਰਕੇ ਜਾਣੀ, ਤੂੰ ਤੇ ਗੁਰੂ ਤੇ ਪਰਮਾਤਮਾ ਦੀ ਸਾਰ ਨੂੰ ਹੀ ਨਹੀਂ ਜਾਣਿਆ, ਤੂੰ ਤੇ ਗੁਰੂ ਨੂੰ ਸਮਝਿਆ ਹੀ ਨਹੀਂ, ਕੱਖ ਨਹੀਂ ਜਾਣਿਆ ਗੁਰੂ ਦੇ ਬਾਰੇ। ਗੁਰੂ ਪਿਆਰੀ ਸਾਧ ਸੰਗਤ, ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਕਹਿੰਦੇ, ਬਿਰਧ ਭਇਆ ਊਪਰ ਸਾਕ ਸੈਣ, ਮੁਖ ਅਪਿਆਉ ਬੈਠ ਕੋ ਦੈਣ, ਇਹ ਨਿਰਗੁਣ ਗੁਣ ਕਛੂ ਨਾ ਬੂਝੈ, ਬਖਸ਼ ਲਹਿਓ ਤਉ ਨਾਨਕ ਸੀਜੈ। ਫਿਰ ਆਖਰ ਦੇ ਵਿੱਚ ਬੇਨਤੀ ਕੀਤੀ ਹੈ, ਬੇਨਤੀ ਦੇ ਰੂਪ ਦੇ ਵਿੱਚ ਪਰਮਾਤਮਾ ਤੂੰ ਬਖਸ਼ਿੰਦ ਹੈ, ਪਰਮਾਤਮਾ ਤੂੰ ਬਖਸ਼ਿਸ਼ਾਂ ਕਰਨ ਵਾਲਾ, ਇਹ ਬੰਦਾ ਤੇ ਭੁੱਲਣਹਾਰ ਹੈ, ਇਹ ਬੰਦਾ ਬੜੀ ਛੇਤੀ ਕਿਸੇ ਦੀਆਂ ਕੀਤੀਆਂ ਨੂੰ ਭੁੱਲ ਜਾਂਦਾ। ਇਹ ਨਿਰਗੁਣ ਗੁਣ ਕਛੂ ਨਾ ਬੁੱਝੈ, ਇਹ ਨਿਰਗੁਣ, ਇਹ ਔਗਣਾਂ ਦੇ ਨਾਲ ਭਰਿਆ ਹੋਇਆ ਇਨਸਾਨ, ਇਹ ਤੇਰੇ ਗੁਣ ਨੂੰ ਨਹੀਂ ਜਾਣਦਾ, ਇਹ ਤੇਰੀਆਂ ਬਖਸ਼ਿਸ਼ਾਂ ਨੂੰ ਨਹੀਂ ਜਾਣਦਾ, ਇਹ ਤੇਰੀਆਂ ਬਖਸ਼ਿਸ਼ਾਂ ਨੂੰ ਭੁਲਾ ਬੈਠਾ। ਤੂੰ ਇਸ ਇਨਸਾਨ ਦੇ ਵਾਸਤੇ ਕੀ ਕੀਤਾ ਹੋਇਆ? ਪਰਮਾਤਮਾ ਤੂੰ ਆਪ ਹੀ ਕਿਰਪਾ ਕਰ, ਬਖਸ਼ ਲੇਹ ਤਉ ਨਾਨਕ ਸੀਜੈ। ਜੇ ਤੂੰ ਕਿਤੇ ਬਖਸ਼ਿਸ਼ਾਂ ਆਪਣੀਆਂ ਵਰਤਾ ਦੇਵੇਂ, ਜੇ ਤੂੰ ਆਪਣੀਆਂ ਮਿਹਰਾਂ ਕਰੇ ਤੇ ਇਹਦੇ ਜੀਵਨ ਦੇ ਵਿੱਚ ਕੋਈ ਸੋਝੀ ਪੈ ਜਾਵੇ, ਇਹਨੂੰ ਸਤਿਗੁਰੂ ਦੀ ਸੰਗਤ ਮਿਲ ਜਾਵੇ, ਗੁਰੂ ਦੀ ਸੰਗਤ ਨਾਲ ਇਹਦੇ ਜੀਵਨ ਦਾ ਪਾਰ ਉਤਾਰਾ ਹੋ ਜਾਵੇ, ਇਹਦੇ ਜੀਵਨ ਦੀ ਯਾਤਰਾ ਵੀ ਸਫਲ ਹੋ ਜਾਵੇ। ਜੁੜਿਆ, ਆਉਣ ਵਾਲੀਆਂ ਪੀੜ੍ਹੀਆਂ ਵੀ ਗੁਰੂ ਪਾਤਸ਼ਾਹ ਦੇ ਨਾਲ ਜੁੜੀਆਂ ਰਹਿੰਦੀਆਂ। ਤੇ ਅੱਜ ਦੇ ਸਮੇਂ ਦਾ ਜਿਹੜਾ ਭਿਆਨਕ ਸੱਚ ਹੈ, ਚਾਰ ਚੁਫੇਰੇ ਨਸ਼ਿਆਂ ਵਰਗੀਆਂ ਜਿਹੜੀਆਂ ਬਿਮਾਰੀਆਂ ਦਾ ਬੋਲਬਾਲਾ ਆ, ਇਹਦੇ ਤੋਂ ਇੱਕੋ ਇੱਕ ਬਚਾਅ ਹੈ ਸਾਧ ਸੰਗਤ, ਉਹ ਬਚਾਅ ਆ ਆਪਣੇ ਬੱਚਿਆਂ ਨੂੰ ਗੁਰੂ ਪਾਤਸ਼ਾਹ ਦੇ ਲੜ ਲਗਾ ਦਈਏ। ਜਿਹਦੀ ਬਾਂਹ ਗੁਰੂ ਨੇ ਫੜ ਲਈ, ਫਿਰ ਮਾਂ ਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ, ਪਿਓ ਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਕਿ ਮੇਰਾ ਪੁੱਤ ਕਿਤੇ ਮਾੜੀ ਸੰਗਤ ਵਿੱਚ ਨਾ ਬੈਠ ਜਾਵੇ। ਜੇ ਬਾਂਹ ਹੀ ਗੁਰੂ ਨੂੰ ਫੜਾ ਦਿੱਤੀ, ਚਿੰਤਾ ਉਹ ਕਰੂਗਾ ਜਿਹਨੇ ਬਾਂਹ ਫੜੀ, ਸਾਨੂੰ ਕਾਹਦੀ ਚਿੰਤਾ। ਪਰ ਗੁਰੂ ਨੂੰ ਆਪਣੀ ਔਲਾਦ ਦੀ ਬਾਂਹ ਫੜਾਉਣੀ ਪਵੇਗੀ।